ਸਤਿ ਸ਼੍ਰੀ ਅਕਾਲ ਦੋਸਤੋ, ਨਾਮਧਾਰੀ ਤੇ ਫਿਰ ਤੋਂ ਤੁਹਾਡਾ ਸਵਾਗਤ ਹੈ। ਮੈਂ ਡਾਕਟਰ ਤਰਸੇਮ ਸਿੰਘ ਨਾਮਧਾਰੀ। ਅੱਜ ਆਪਾਂ ਇੱਕ ਹੋਰ ਨਵੇਂ ਰਿਜ਼ਲਟ ਦੇ ਨਾਲ ਅ, ਸਾਡੇ ਭਰਾ ਕਰਮਪੱਟੀ ਪਿੰਡ ਤੋਂ ਅ, ਬਿਸ਼ਨ ਸਿੰਘ ਜੀ, ਬਿਸ਼ਨਾ ਰਾਮ ਜੀ ਪਹੁੰਚੇ ਹੋਏ ਆ।
ਬਿਸ਼ਨਾ ਰਾਮ।
ਤਾਂ ਆਪਾਂ ਉਹਨਾਂ ਦੇ ਮੂੰਹੋਂ ਹੀ ਸੁਣਾਂਗੇ ਵੀ ਜਿਹੜੇ ਇਹਨਾਂ ਦੀ ਸਭ ਤੋਂ ਵੱਡੀ ਪ੍ਰੋਬਲਮ ਸੀਗੀ, ਜਿਹੜਾ ਕਿ ਅ, ਸਿਰ ਸੁੰਨਾ ਹੁੰਦਾ ਸੀਗਾ, ਖੂਨ ਬਹੁਤ ਜ਼ਿਆਦਾ ਗਾੜਾ ਸੀ, ਜਿਹੜਾ ਟੀਜ਼ੀ ਆ ਤਿੰਨ ਸੌ ਤੋਂ ਵੀ ਕ੍ਰਾਸ ਸੀਗਾ, ਤਾਂ ਡਾਕਟਰਾਂ ਨੇ ਇਹਨੂੰ ਡਰਾਤਾ ਸੀ ਕਿ ਆਪਰੇਸ਼ਨ ਕਰਾਉਣਾ ਪਊਗਾ। ਇੱਥੋਂ ਤੱਕ ਕਿ ਖੁਦ ਹੀ ਇੰਨੇ ਪਰੇਸ਼ਾਨ ਹੋ ਗਏ ਸੀ, ਵਾਰ-ਵਾਰ ਚੱਕਰ ਆਉਣੇ, ਘਬਰਾਹਟ ਹੋਣੀ, ਤਰੇਲੀਆਂ ਆ ਜਾਂਦੀਆਂ ਸੀ, ਕੋਈ ਕੰਮ ਨਹੀਂ ਕਰ ਸਕਦੇ ਸੀਗੇ। ਕਾਫੀ ਅ, ਜ਼ਿਆਦਾ ਕੰਡੀਸ਼ਨ ਜਿਹੜੀ ਖਰਾਬ ਹੋ ਚੁੱਕੀ ਸੀਗੀ। ਆਪਾਂ ਭਰਾ ਤੋਂ ਖੁਦ ਹੀ ਸੁਣਾਂਗੇ। ਇਹ ਵੀਡੀਓ ਪਾਉਣ ਦਾ ਮੇਨ ਮਕਸਦ ਹੀ ਇਹ ਹੈ ਕਿ ਜੋ ਵੀ ਲੋਕ ਇਸ ਤਰ੍ਹਾਂ ਦੀ ਕੰਡੀਸ਼ਨ ਦੇ ਵਿੱਚ ਹਨ ਤੇ ਲੱਖਾਂ ਰੁਪਏ ਬਰਬਾਦ ਕਰਨ ਨਾਲੋਂ ਤੁਸੀਂ ਇੱਕ ਵਾਰ ਵਿਜ਼ਿਟ ਕਰੋਗੇ ਤਾਂ ਬਹੁਤ ਹੀ ਘੱਟ ਖਰਚੇ ਦੇ ਵਿੱਚ ਤੁਹਾਡਾ ਇਲਾਜ ਹੋ ਜਾਂਦਾ। ਦੋਸਤੋ, ਆਪਾਂ ਗੱਲ ਕਰਦੇ ਹਾਂ ਬਿਸ਼ਨ ਰਾਮ ਜੀ ਨਾਲ। ਲਓ ਜੀ, ਦੱਸੋ ਜੀ, ਕੀ ਕੰਡੀਸ਼ਨ ਸੀਗੀ, ਕਿਵੇਂ ਕਿਵੇਂ ਹੁੰਦਾ ਸੀ ਤੁਹਾਡੇ?
ਡਾਕਟਰ ਸਾਹਿਬ, ਪਤਾ ਕੀ ਗੱਲ ਹੈ ਜੀ, ਪਿੰਡ ਕਰਮਪੱਟੀ ਸਾਡਾ, ਠੀਕ ਆ ਜੀ, ਬੜੇ ਪਰੇਸ਼ਾਨ ਸੀ।
ਹਾਂਜੀ।
ਜਦੋਂ ਮੇਰੇ ਤੇ ਵਣ ਬੀਤੀ, ਮੈਂ ਕਿਹਾ ਵੀ ਕੱਲਾ ਕੱਲਾ ਹੀ ਰਹਿ ਗਿਆ ਸੀ ਮੈਂ।
ਅੱਛਾ ਅੱਛਾ।
ਮੈਂ ਆਖਿਆ ਵੀ ਘਰਦਿਆਂ ਨੇ ਵੀ ਕਹਿਤਾ ਵੀ ਗਿਆ।
ਠੀਕ ਹੈ।
ਤਿੰਨ ਦਸਾਂ ਮਿੰਟਾਂ ਬਾਅਦ ਤਿੰਨੇ ਅਟੈਕ ਇੱਕ ਵਾਰੀ ਹੋਏ ਮੈਨੂੰ।
ਤਿੰਨ ਅਟੈਕ ਵੀ ਆਏ ਆ?
ਅਟੈਕ ਆਏ ਤਿੰਨੇ।
ਠੀਕ ਆ।
ਹਾਂਜੀ।
ਦੋਸਤੋ, ਮੈਂ ਗੱਲ ਦੱਸਣੀ ਭੁੱਲ ਗਿਆ ਸੀ, ਇਹ ਖੁਦ ਦੱਸ ਰਹੇ ਆ ਵੀ ਤਿੰਨ ਅਟੈਕ ਵੀ ਇਹਨਾਂ ਨੂੰ ਹੋ ਚੁੱਕੇ ਸੀਗੇ, ਅਹ ਜਿਹੜਾ ਕਿ ਬ੍ਰੇਨ ਦਾ ਆਪਾਂ ਕਹਿ ਸਕਦੇ ਹਾਂ ਵੀ ਬਲੋਕੇਜ ਆ ਚੁੱਕੀ ਸੀਗੀ। ਅਹ ਇਸ ਕਰਕੇ ਆਪਾਂ ਇਹ ਵੀਡੀਓ ਬਣਾਉਣ ਦਾ ਮੇਨ ਮਕਸਦ ਹੀ ਇਹ ਸੀਗਾ ਕਿ ਤੁਸੀਂ ਖੁਦ ਇਹਨਾਂ ਨਾਲ ਗੱਲ ਕਰੋਗੇ, ਜਦੋਂ ਤੁਸੀਂ ਵੀਡੀਓ ਸੁਣੋਗੇ ਤੁਹਾਨੂੰ ਯਕੀਨ ਹੋ ਜਾਊਗਾ ਵੀ ਵਾਕਈ ਇਹਨਾਂ ਨੇ ਕਿੰਨੇ ਦਿਨਾਂ 'ਚ ਠੀਕ ਹੋਇਆ। ਹਾਂਜੀ, ਦੱਸਿਓ ਖੁੱਲ੍ਹ ਕੇ, ਤਿੰਨ ਅਟੈਕ ਹੋਣ ਤੋਂ ਬਾਅਦ।
ਤਿੰਨ ਅਟੈਕ ਹੋਣ ਤੋਂ ਬਾਅਦ ਜੀ ਦਵਾਈ ਚੱਲਦੀ ਰਹੀ ਹੈ। ਡਾਕਟਰ ਸਾਹਿਬ ਨੇ ਦਵਾਈ ਖਾਓ ਤੁਸੀਂ।
ਠੀਕ ਹੈ ਜੀ। ਦਵਾਈ ਕਿੱਥੋਂ ਚੱਲਦੀ ਸੀ?
ਨਾਗਪਾਲ ਕੋਲ ਚੱਲਦੀ ਸੀ।
ਅੱਛਾ, ਠੀਕ ਹੈ ਜੀ।
ਠੀਕ ਆ, ਉਹ ਆਂਹਦੇ ਵੀ ਲੰਮੇ ਹੀ ਚੱਲੂਗੀ ਲਗਾਤਾਰ ਹੀ।
ਤੇ ਕਿੰਨਾ ਟਾਈਮ ਦਵਾਈ ਖਾਧੀ ਹੈ?
ਮੈਂ ਜੀ ਸਾਲ ਡੇਢ ਸਾਲ ਹੋ ਗਿਆ ਦਵਾਈ ਖਾਂਦੇ ਨੂੰ।
ਸਾਲ ਹੋ ਗਿਆ।
ਸਾਲ 'ਚ ਕੋਈ ਫਰਕ ਮਹਿਸੂਸ ਹੋਇਆ?
ਕੋਈ ਨਹੀਂ ਹੋਇਆ ਜੀ।
ਅੱਛਾ, ਅ, ਦਵਾਈ ਚੱਲਦੀ 'ਚ ਵੀ ਅਟੈਕ ਆਏ ਆ?
ਹਾਂ, ਅਟੈਕ ਆਏ ਆ ਜੀ।
ਅੱਛਾ ਅੱਛਾ।
ਆ ਹੁਣ ਮੈਂ ਸਰੋਂ ਵੱਢਣ ਗਿਆ, ਸਰੋਂ 'ਚ ਵੀ ਮੈਨੂੰ ਅਟੈਕ ਦੀ ਨਿਸ਼ਾਨੀ ਹੋਈ ਤੇ ਮੈਂ ਬੀਕਾਨੇਰੋਂ ਵਾਪਸੀ ਆਇਆ।
ਹਾਂਜੀ। ਬੀਕਾਨੇਰ ਗਏ ਸੀਗੇ?
ਬੀਕਾਨੇਰ ਗਏ ਸੀ।
ਠੀਕ ਹੈ।
ਉਹ ਤੋਂ ਆ ਕੇ ਵਾਪਸੀ ਆ ਕੇ ਚਿਹਰਾ ਮੇਰਾ ਵੀ ਖਤਮ ਹੋ ਕਹਾਣੀ ਹੋ ਗਈ ਸੀ, ਐਂਡ ਹੀ ਹੋ ਗਿਆ ਸੀ ਇੱਕ ਹਿਸਾਬ ਦਾ।
ਅੱਛਾ ਅੱਛਾ। ਠੀਕ ਹੈ।
ਵੀ ਬੱਚੇ ਵੀ ਆਂਦੇ ਤੂੰ ਡੈਡੀ ਵਾਪਸੀ ਜਾਂਦਾ ਰਹਿ,
ਠੀਕ ਹੈ ਜੀ।
ਕਿਤੋਂ ਵੀ ਤੇਰਾ ਇਲਾਜ ਹੋ ਸਕੇ ਤੇ ਆਪਦਾ ਇਲਾਜ ਜ਼ਰੂਰੀ ਕਰਾ ਜਾ।
ਠੀਕ ਹੈ। ਤੇ ਜਦੋਂ ਤੁਸੀਂ ਆਪਣੇ ਕੋਲੇ ਆਏ ਹੋ, ਉਸ ਤੋਂ ਬਾਅਦ ਕਿੰਨਾ ਟਾਈਮ ਦਵਾਈ ਖਾਧੀ ਤੇ ਦੁਬਾਰਾ ਕੰਡੀਸ਼ਨ ਕਿਵੇਂ ਸੀ?
ਮੈਂ ਜੀ ਵੱਧ ਤੋਂ ਵੱਧ ਜੀ ਪੰਦਰਾਂ ਦਿਨ ਦਵਾਈ ਖਾਧੀ ਤੁਹਾਡੇ ਤੋਂ।
ਪੰਦਰਾਂ ਦਿਨ ਖਾਧੀ।
ਠੀਕ ਹੈ।
ਅੱਜ ਤੋਂ ਮਹਾਰਾਜ ਦੀ ਕਿਰਪਾ, ਤੁਸੀਂ ਸਾਨੂੰ ਬਚਾਇਆ।
ਪਿੰਡ ਗਵਾਂਢੀ ਸਾਡਾ ਗੱਦੜੋ ਪਿੰਡ ਆ ਤੁਹਾਡਾ, ਬਹੁਤ ਧੰਨਵਾਦ ਤੁਹਾਡਾ। ਰਿਪੋਰਟ ਕਰਾਈ ਆ, ਓਕੇ ਦੀ ਰਿਪੋਰਟ ਆਈ ਆ, ਹੁਣ ਵੀ ਸਾਰਾ ਕੁਝ।
ਹੁਣ ਜਿਹੜੀ ਰਿਪੋਰਟ ਕਰਾ ਕੇ ਆਏ ਜਮਾਂ ਨੋਰਮਲ ਆ ਗਈ ਨਾ?
ਮੈਂ ਪੂਰੀ ਜੀ।
ਠੀਕ ਹੈ ਜੀ।
ਪੂਰੀ ਤਸੱਲੀ ਵੀ ਸਭ ਦਾ ਇਹੀ ਤਾਂ ਨਹੀਂ ਭਲਾ ਹੋਵੇ।
ਅੱਛਾ, ਕੋਈ ਦਵਾਈ ਜ਼ਿਆਦਾ ਮਹਿੰਗੀ ਤਾਂ ਨਹੀਂ ਸੀ?
ਨਾ ਜੀ, ਨਾ ਜੀ।
ਕਿੰਨਾ ਖਰਚਾ ਆ ਗਿਆ ਪੰਦਰਾਂ ਦਿਨਾਂ ਦਾ?
ਖਰਚਾ ਕਿਹੜਾ ਹੋਇਆ ਜੀ, ਵੱਧ ਤੋਂ ਵੱਧ ਕੋਈ ਚਾਰ ਸੌ ਪੰਜ ਸੌ ਰੁਪਇਆ ਆਇਆ।
ਠੀਕ ਹੈ।
ਠੀਕ ਆ।
ਮੰਨ ਲਓ ਦੋ ਹਜ਼ਾਰ ਰੁਪਏ ਟੋਟਲ ਆ ਗਿਆ ਹੋਣਾ।
ਹਾਂ, ਦੋ ਹਜ਼ਾਰ ਰੁਪਏ ਮੰਨ ਕੇ ਚੱਲ ਵੀ।
ਹਾਂ, ਟੋਟਲ ਲੱਗ ਗਿਆ ਹੋਣਾ ਨਾ।
ਹਾਂ, ਵੀ ਸਭ ਦਾ ਮਹਾਰਾਜ ਭਲਾ ਕਰੇ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਮੈਸੇਜ ਕੀ ਦੇਣਾ ਚਾਹੁੰਦੇ ਹੋ ਵੀ ਕਿਸੇ ਨੂੰ ਵੀ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਆ?
ਤੇ ਉਹ ਆ ਕੇ ਡਾਕਟਰ ਸਾਹਿਬ ਨਾਲ ਮਿਲੋ। ਧੰਨਵਾਦ। ਜੇ ਨਹੀਂ ਯਕੀਨ ਤੇ ਪਿੰਡ ਆ ਕੇ ਮੈਨੂੰ ਪੁੱਛ ਸਕਦੇ ਹੋ, ਸਾਰਾ ਕੁਝ ਹੀ।
ਆਪਾਂ ਰਿਪੋਰਟਾਂ ਵੀ ਨਾਲ ਦਿਖਾ ਦਿਆਂਗੇ ਨਾ।
ਹਾਂ, ਰਿਪੋਰਟਾਂ ਵੀ ਦਿਖਾ ਦਾਂਗੇ।
ਹਾਂ,
ਉਹਨਾਂ ਦੀ ਰਿਪੋਰਟਾਂ ਵੀ ਪਈਆਂ ਮੇਰੇ ਕੋਲ, ਜਿਹੜੇ ਪੰਜ ਪੰਜ ਹਜ਼ਾਰ ਵਾਲੇ ਸਾਰੇ ਐਕਸਰੇ ਹੋਏ ਮੇਰੇ, ਦਸ ਦਸ ਹਜ਼ਾਰ ਰੁਪਏ ਵੀ ਲੱਗਾ ਮੇਰੇ।
ਠੀਕ ਹੈ ਜੀ। ਠੀਕ ਹੈ ਜੀ। ਆਪਾਂ ਤਾਂ ਕੋਈ ਟੈਸਟ ਰਿਪੋਰਟ ਵੀ ਨਹੀਂ ਕਰਾਈ।
ਨਹੀਂ ਕਰਾਈ ਜੀ।
ਹਾਂ, ਠੀਕ ਹੈ ਜੀ, ਸ਼ੁਕਰੀਆ ਜੀ। ਹਾਂਜੀ ਦੋਸਤੋ, ਇਹ ਸੀਗੇ ਇਹਨਾਂ ਦਾ ਜਿਹੜਾ ਇਲਾਜ ਚੱਲਿਆ, ਤਾਂ ਇਹ ਖੁਦ ਦੱਸ ਰਹੇ ਕਿ ਸਾਡੇ ਪੰਜ ਪੰਜ ਛੇ ਛੇ ਹਜ਼ਾਰ ਦੇ ਤਾਂ ਟੈਸਟ ਰਿਪੋਰਟਾਂ ਹੀ ਪਏ ਆ ਇਹਨਾਂ ਕੋਲ, ਤੇ ਆਪਣੇ ਕੋਲੇ ਆਉਣ ਤੋਂ ਬਾਅਦ ਇਹਨਾਂ ਦੀ ਕੋਈ ਟੈਸਟ ਨਹੀਂ ਕਰਾਏ, ਆਪਾਂ ਸਿਰਫ ਇਹਨਾਂ ਦੀ ਕੰਡੀਸ਼ਨ ਦੇਖ ਕੇ ਦਵਾਈ ਦਿੱਤੀ ਸੀ ਤੇ ਅੱਜ ਬਿਲਕੁਲ ਓਕੇ ਰਿਪੋਰਟ ਹੈ ਤੇ ਹੋਰ ਇੱਕ ਹਫ਼ਤੇ ਬਾਅਦ ਇਹਨਾਂ ਦੀ ਦਵਾਈ ਪ੍ਰੋਪਰ ਹੀ ਬੰਦ ਹੋ ਜਾਣੀ ਹੈ। ਧੰਨਵਾਦ ਦੋਸਤੋ, ਪੇਜ ਨੂੰ ਸ਼ੇਅਰ ਕਰਿਓ ਤੇ ਫੋਲੋ ਕਰਿਓ।